ਸਭ ਨੂੰ ਪਤਾ ਹੈ ਕਿ ਕਿਸਾਨ ਆਪਣੀ ਫਸਲਾਂ ਨੂੰ ਆਪਣੀ ਜਗ੍ਹਾ ਨੂੰ ਆਪਣੀ ਜ਼ਮੀਨ ਨੂੰ ਕਿੰਨਾ ਪਿਆਰ ਕਰਦੇ ਨੇ ਤੇ ਉਸੇ ਜ਼ਮੀਨ ਦੇ ਅਕਸਰ ਵਿਵਾਦ ਆਉਂਦੇ ਨੇ ਕਿ ਕਿਸਾਨਾਂ ਦੇ ਕੋਲ ਉਸ ਜਬਰਨ ਜ਼ਮੀਨ ਦੇ ਉੱਤੇ ਕਬਜ਼ਾ ਕਰ ਲਿੱਤਾ ਜਾਂਦਾ ਹੈ ਭਾਵੇਂ ਸਰਕਾਰਾਂ ਹੋਣ ਜਾਂ ਭਾਵੇਂ ਪ੍ਰਾਈਵੇਟ ਬਿਲਡਰ ਹੋਣ ਹਰ ਇੱਕ ਦੇ ਵੱਲੋਂ ਖਬਰਾਂ ਆਉਂਦੀਆਂ ਨੇ ਕਿ ਕਿਸਾਨਾਂ ਦੇ ਨਾਲ ਧੱਕੇਸ਼ਾਹੀ ਕੀਤੀ ਜਾਂਦੀ ਹੈ ਪਰ ਪੰਜਾਬ ਸਰਕਾਰ ਨੇ ਹੁਣ ਕਿਸਾਨਾਂ ਦੀ ਆਵਾਜ਼ ਸੁਣਦੇ ਹੋਏ ਕਿਸਾਨਾਂ ਦੇ ਹੱਕ ਦੇ ਵਿੱਚ ਇੱਕ ਲੈਂਡ ਪੋਲਿੰਗ ਪਾਲਿਸੀ ਲੈ ਕੇ ਆਏ ਨੇ ਜਿਸ ਦੇ ਵਿੱਚ ਕੀ ਹੁਣ ਕਿਸਾਨਾਂ ਦੀ ਮਰਜ਼ੀ ਤੋਂ ਬਿਨਾ ਉਹਨਾਂ ਦੀ ਜ਼ਮੀਨ ਦੇ ਉੱਤੇ ਕੋਈ ਵੀ ਕਬਜ਼ਾ ਨਹੀਂ ਕਰ ਪਾਵੇਗਾ ਭਾਵੇਂ ਉਹ ਪ੍ਰਾਈਵੇਟ ਡਿਵੈਲਪਰ ਹੋਣ ਕੋਈ ਵੀ ਕਿਸਾਨਾਂ ਦੇ ਨਾਲ ਹੁਣ ਧੱਕੇਸ਼ਾਹੀ ਨਹੀਂ ਕਰ ਪਾਵੇਗਾ ਜਿੰਦੇ ਤੱਕ ਕਿਸਾਨ ਐਨਓਸੀ ਨਹੀਂ ਦੇਵੇਗਾ ਉਹਨਾਂ ਦੇ ਤੱਕ ਉਸ ਜ਼ਮੀਨ ਦੇ ਉੱਤੇ ਭਾਵੇਂ ਉਹ ਡਿਵੈਲਪਰ ਹੋਣ ਭਾਵੇਂ ਸਰਕਾਰ ਹੋਵੇ ਉਹ ਜ਼ਮੀਨ ਦੇ ਉੱਤੇ ਕੋਈ ਵੀ ਪ੍ਰੋਜੈਕਟ ਜਾਂ ਕੋਈ ਕੰਮ ਨਹੀਂ ਕਰ ਸਕਦੀ ਪ੍ਰੈਸ ਕਾਨਫਰੰਸ ਵਿੱਚ ਪੰਜਾਬ ਦੇ ਕੈਬਨਿਟ ਮੰਤਰੀ ਅਮਨ ਅਰੋੜਾ ਦੇ ਵੱਲੋਂ ਕੀ ਕਿਹਾ ਗਿਆ ਹੈ ਤੁਸੀਂ ਉਹ ਵੀ ਇੱਕ ਵਾਰ ਸੁਣ ਲਵੋ ਜਿਸ ਦੇ ਵਿੱਚ ਕਿਸ ਤਰੀਕੇ ਦੇ ਨਾਲ ਰੈਵੋਲੂਸ਼ਨਾਈਜ਼ ਕਰਨਾ ਹੈ ਅਰਬਨ ਡਿਵੈਲਪਮੈਂਟ ਨੂੰ ਔਰ ਉਹਦੇ ਬਾਰੇ ਬੜੇ ਵਿਚਾਰ ਚਚਾਹਰ ਇੱਕ ਕਾਨੂੰਨ ਹੈ ਜਿਹੜਾ ਉਹ ਪਾਸ ਕੀਤਾ ਗਿਆ ਆ ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਲੋਕਾਂ ਦਾ ਜਿਹੜੇ ਕਿ ਪਿਛਲੇ ਕੁਝ ਦਿਨਾਂ ਤੋਂ ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਪਾਲਿਸੀ ਦੇ ਬਾਰੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਸੀਗੇ ਮੈਂ ਉਹਨਾਂ ਨੂੰ ਕਹਿਣਾ ਚਾਹਾਂਗਾ ਕਿ ਇਸ ਤੋਂ ਵਧੀਆ ਪਾਲਿਸੀ ਅੱਜ ਤੱਕ ਪੂਰੇ ਪੰਜਾਬ ਕੇ ਸਾਰੇ ਮੁਲਕ ਦੀਆਂ ਸਟੇਟਾਂ ਦੇ ਵਿੱਚ ਜਿਹੜੇ ਲੈਂਡ ਓਨਰ ਜ਼ਮੀਨ ਮਾਲ ਕਿਸਾਨ ਨੇ ਔਰ ਜਿਹੜੇ ਉਹਨਾਂ ਦੇ ਵਿੱਚ ਆ ਆਮ ਯੂਜ਼ਰ ਹੋਣਗੇ ਜਿਨ੍ਹਾਂ ਨੇ ਉਹਨਾਂ ਦੇ ਵਿੱਚ ਘਰ ਬਣਾ ਕੇ ਰਹਿਣਾ ਇਸ ਤੋਂ ਵਧੀਆ ਪਾਲਿਸੀ ਅੱਜ ਤੱਕ ਪੂਰੇ ਮੁਲਕ ਦੇ ਵਿੱਚ ਕਿਤੇ ਬਣੀ ਨਹੀਂ ਹੋਣੀ ਹੈਗੀ ਇਹ ਲੈਂਡ ਪੂਲਿੰਗ ਪਾਲਿਸੀ ਜੋ ਅੱਜ ਅਸੀਂ ਪਾਸ ਕੀਤੀ ਹੈ ਪੰਜਾਬ ਸਰਕਾਰ ਨੇ ਸਭ ਤੋਂ ਪਹਿਲੀ ਗੱਲ ਤਾਂ ਇਹ ਗੁੰਮਰਾਹ ਕੀਤਾ ਜਾ ਰਿਹਾ ਹੈ ਕਿ ਐਕਵਾਇਰ ਹੋਏਗਾ ਧੱਕੇ ਨਾਲ ਐਕ acquisition ਹੋਏਗੀ ਕਿਸਾਨਾਂ ਦੀਆਂ ਜ਼ਮੀਨਾਂ ਦੀ ਮੈਂ ਬੜਾ ਸਪਸ਼ਟ ਕਰ ਦੇਣਾ ਚਾਹਣਾ ਕਿ ਇੱਕ ਗਾਜ਼ਵੀ ਕਿਤੇ ਐਕquisition ਹੈ ਜਿਹੜੀ ਉਹ ਧੱਕੇ ਨਾਲ ਦਾ ਦੂਰ ਦੀ ਗੱਲ ਹੈ ਐਕਵਾਇਰ ਨਹੀਂ ਕੀਤੀ ਜਾਏਗੀ ਔਰ ਇਹ ਪੂਲਿੰਗ ਪਾਲਿਸੀ ਹੈ ਜਿਹਦੇ ਵਿੱਚ ਕਿਸਾਨਾਂ ਨੇ ਜ਼ਮੀਨ ਮਾਲਕਾਂ ਨੇ ਆਪ ਦੀ ਸਹਿਮਤੀ ਦੇ ਨਾਲ ਇਹ ਚਾਹੇ ਸਰਕਾਰ ਨੂੰ ਦੇ ਦੋ ਚਾਹੇ ਕਿਸੇ ਬਿਲਡਰ ਨੂੰ ਦੇ ਦੋ ਔਰ ਚਾਹੇ ਉਹਨੂੰ ਤੁਸੀਂ ਆਪ ਡਿਵੈਲਪ ਕਰ ਲੈਣ ਕਿਸਾਨ ਇਹ ਉਹਦੇ ਵਿੱਚ ਖੁੱਲੀ ਛੋਟ ਹੋਏਗੀ ਔਰ ਸਿਰਫ ਨੋਟੀਫਾਈ ਕਰਨਾ ਹੈ ਸਰਕਾਰ ਨੇ ਐਕੁਇਜ਼ੀਸ਼ਨ ਹੈ ਜਿਹੜੀ ਐਕਵਾਇਰ ਕਰਨ ਦੀ ਗੱਲ ਉਹ ਸਿਰਫ ਔਰ ਸਿਰਫ ਲੋਕਾਂ ਨੂੰ ਗੁਮਰਾਹ ਕਰਨ ਵਾਲੀ ਗੱਲ ਔਰ ਉਸ ਤੋਂ ਲਾਵਾ ਕੁਝ ਨਹੀਂ 27 ਸ਼ਹਿਰਾਂ ਦੇ ਵਿੱਚ ਪੰਜਾਬ ਦੇ ਵੱਡੇ ਸਤਈ ਸ਼ਹਿਰਾਂ ਦੇ ਵਿੱਚ ਇਹ ਪਾਲਿਸੀ ਹੈ ਉਹ ਫਾਸ ਫੇਜ਼ ਦੇ ਵਿੱਚ ਲਿਆਂਦੀ ਜਾ ਰਹੀ ਹੈ ਔਰ ਸਭ ਤੋਂ ਵੱਡੀ ਗੱਲ ਆ ਇਹ ਹੁੰਦਾ ਸੀ ਪਹਿਲਾਂ ਪਿਛਲੇ ਸਰਕਾਰਾਂ ਦੇ ਸਮੇਂ ਕਿ ਲੈਂਡ ਮਾਫੀਆਜ਼ ਨੂੰ ਫਾਇਦਾ ਦੇਣ ਦੇ ਲਈ ਔਰ ਇਲੀਗਲ ਕਲੋਨੀਆਂ ਦੇ ਵਿੱਚ ਜੋ ਜੋ ਪਿਛਲੀਆਂ ਸਰਕਾਰਾਂ ਦੇ ਲੀਡਰਾਂ ਦੇ ਇੰਟਰਸਟ ਹੁੰਦੇ ਸੀਗੇ ਉਹਨਾਂ ਨੂੰ ਬढ़ावा ਦੇਣ ਦੇ ਲਈ ਇਹ ਜਿਹੜੀਆਂ ਪਾਲਿਸੀਆਂ ਲੈਂਦੀ ਜਾਂਦੀ ਸੀ ਕਿ ਜਦੋਂ ਨੋਟੀਫਿਕੇਸ਼ਨ ਹੋ ਗਈ ਉਸ ਤੋਂ ਬਾਅਦ ਉਸ ਜ਼ਮੀਨ ਦੀ ਸੇਲ ਪਰਚੇਜ਼ ਜਿਹੜੀ ਨਾ ਕੋਈ ਵੇਚ ਸਕੂਗਾ ਨਾ ਕੋਈ ਖਰੀਦ ਸਕੂਗਾ ਇਹ ਜਿਹੇ ਕੰਡੀਸ਼ਨਲ ਲਾ ਦਿੱਤੇ ਜਾਂਦੀਆਂ ਸੀਗੀਆਂ ਅਸੀਂ ਅੱਜ ਦੀ ਇਸ ਪਾਲਿਸੀ ਦੇ ਵਿੱਚ ਉਹ ਸਾਰੀਆਂ ਕੰਡੀਸ਼ਨਲ ਹਟਾ ਦਿੱਤੀਆਂ ਜਿਹੜਾ ਮਰਜ਼ੀ ਆਪਣੀ ਜ਼ਮੀਨ ਚਾਹੇ ਆਪ ਦੇ ਕੋਲੇ ਰੱਖੇ ਚਾਹੇ ਸਰਕਾਰ ਨੂੰ ਵੇਚੇ ਚਾਹੇ ਕਿਸੇ ਹੋਰ ਨੂੰ ਡਿਵੈਲਪਰ ਨੂੰ ਵੇਚੇ ਚਾਹੇ ਆਪ ਡਿਵੈਲਪ ਕਰੇ ਇਹ ਖੁੱਲੀ ਛੋਟ ਹੈ ਜਿਹੜੀ ਕਿਸਾਨ ਨੂੰ ਔਰ ਜੋ ਖੇਤ ਹੈ ਉਹਦੇ ਮਾਲਕ ਨੂੰ ਜ਼ਮੀਨ ਮਾਲਕ ਨੂੰ ਉਹ ਦਿੱਤੀ ਜਾ ਚੁੱਕੀ ਹੈ ਔਰ ਇਸ ਪਾਲਿਸੀ ਦੇ ਤਹਿਤ ਇੱਕ ਏਕੜ ਪਿੱਛੇ 1000 ਗਾਜ਼ ਰੈਜ਼ੀਡੈਂਸ਼ੀਅਲ 200 ਗਾਜ਼ ਕਮਰਸ਼ੀਅਲ ਜਗ੍ਹਾ ਜਿਹੜੀ ਯਾਨੀ ਕਿ ਟੋਟਲ 1200 ਗਾਜ਼ 1000 ਰੈਜ਼ੀਡੈਂਸ਼ੀਅਲ 200 ਕਮਰਸ਼ੀਅਲ ਫੁਲੀ ਡਿਵੈਲਪਡ ਲੈਂਡ ਹੈ ਜਿਹੜੀ ਉਹਦੇ ਵਿੱਚ ਸੀਵਰੇਜ ਵਾਟਰ ਸਪਲਾਈ ਸੜਕਾਂ ਲਾਈਟਿੰਗ ਪਾਰਕ ਸਾਰਾ ਕੁਝ ਉਹਨੂੰ 100% ਡਿਵੈਲਪ ਹੈ ਜਿਹੜਾ ਉਹ ਕਰਕੇ ਦਿੱਤਾ ਜਾਊਗਾ ਤਾਂ ਕਿ ਲੋਕ ਉਥੇ ਆਵਦਾ ਆਸ਼ਾਨਾ ਬਣਾ ਕੇ ਉਹ ਰਹਿ ਸਕਣ ਇਸ ਤੋਂ ਇਲਾਵਾ ਇਸੇ ਪਾਲਿਸੀ ਦੇ ਵਿੱਚ ਇੱਕ ਹੋਰ ਪ੍ਰੋਵੀਜ਼ਨ ਕਿ ਜੇ ਕਿਸੇ ਵਿਅਕਤੀ ਕੋਲੇ ਅਲੱਗ-ਅਲੱਗ ਥਾਵਾਂ ਦੇ ਉੱਪਰ ਸਪੋਜ਼ ਕਿਤੇ ਡਿਵੈਲਪਮੈਂਟ ਹੋ ਰਹੀ ਹੈ 2 400 500 ਏਕੜ ਦੇ ਵਿੱਚ 1000 ਏਕੜ ਦੇ ਵਿੱਚ ਕਿਤੇ ਉਹ ਵਿਅਕਤੀ 9 ਏਕੜ ਉਹਦੇ ਕੋਲ ਜਗ੍ਹਾ ਹੈ 9 ਏਕੜ ਜਾਂ 10 ਏਕੜ ਉਹਦੇ ਕੋਲੇ ਅਲੱਗ-ਅਲੱਗ ਥਾਵਾਂ ਦੇ ਉੱਪਰ ਹੈ ਉਹ 9 ਏਕੜ ਜਗ੍ਹਾ ਜੇ ਸਰਕਾਰ ਨੂੰ ਦੇ ਦਿੰਦਾ ਤਾਂ ਉਹਨੂੰ 3 ਏਕੜ ਫੁੱਲੀ ਡਿਵੈਲਪਡ ਜਗਾ ਗਰੁੱਪ ਹਾਊਸਿੰਗ ਵਾਸਤੇ ਉਹ ਦਿੱਤੀ ਜਾਏਗੀ ਉਹ ਚਾਹੇ ਆਪ ਡਿਵੈਲਪ ਕਰ ਲੇ ਚਾਹੇ ਕਿਸੇ ਦੇ ਨਾਲ ਜੁਆਇੰਟ ਵੈਂਚਰ ਦੇ ਵਿੱਚ ਡਿਵੈਲਪਰ ਦੇ ਨਾਲ ਰਲ ਕੇ ਕਰ ਲੇ ਉਹ ਖੁਦ ਆਪ ਉੱਥੇ ਗਰੁੱਪ ਹਾਊਸਿੰਗ ਕਰ ਸਕੂਗਾ ਯਾਨੀ ਕਿ ਤੀਜਾ ਹਿੱਸਾ 9 ਏਕੜ 3 ਏਕੜ ਉਹਨੂੰ ਦੇ ਦਾਂਗੇ ਵਾਪਿਸ 15 ਏਕੜ ਨੇ ਉਹਨੂੰ 5 ਏਕੜ ਮਿਲ ਜਾਣਗੇ ਉੱਥੇ ਆਪਦਾ ਗਰੁੱਪ ਹਾਊਸਿੰਗ ਬਣਾ ਕੇ ਉਹ ਸੈਂਕੜੇ ਦੀ ਤਾਦਾਦ ਦੇ ਵਿੱਚੋਂ ਫਲੈਟ ਬਣਾਵੇ ਆਪ ਵੀ ਕਮਾਵੇ ਲੋਕਲ ਉਹਦੇ ਫਲੈਟਾਂ ਦੇ ਵਿੱਚ ਰਹਿਣ ਇਹ ਇਹ ਸਰਕਾਰ ਦੀਸ ਪਾਲਿਸੀ ਦੇ ਵਿੱਚ ਹੈ ਇਸ ਤੋਂ ਇਲਾਵਾ ਇੱਕ ਹੋਰ ਪ੍ਰੋਵੀਜ਼ਨ ਜੇ ਕਿਸੇ ਵਿਅਕਤੀ ਕੋਲੇ ਕਿਸੇ ਕਿਸਾਨ ਵੀਰ ਕੋਲੇ 50 ਏਕੜ ਨੇ ਜਾਂ 50 ਤੋਂ ਵੱਧ ਨੇ ਇਸਪੋ 100 ਏਕੜ ਨੇ ਉਹ ਜੋ ਸਰਕਾਰ ਨੂੰ ਦਿੰਦੇ ਨੇ ਤਾਂ ਉਹਨਾਂ ਨੂੰ ਲੈਂਡ ਪੁਲੀ ਪਾਲਿਸੀ ਮੁਤਾਬਕ ਮਿਲ ਜੇਗਾ ਔਰ ਜੇ ਉਹ ਸਾਰੇ ਸਰਕਾਰ ਜਦੋਂ ਸਰਕਾਰ ਨੂੰ ਦਿੰਦੇ ਨੇ ਸੁਪੋਜ਼ ਉਹਨਾਂ ਨੇ 50 ਏਕੜ ਇੱਕ ਕਿਸਾਨ ਕੋਲੇ ਹੈ ਜਾਂ ਚਾਰ ਕਿਸਾਨਾਂ ਕੋਲ 50 ਏਕੜ ਇਕੱਠੀ ਕਰਕੇ ਦੇ ਦਿੰਦੇ ਨੇ ਸਰਕਾਰ ਨੂੰ ਤਾਂ ਉਹਦਾ 60% ਯਾਨੀ ਕਿ 30 ਏਕੜ ਜ਼ਮੀਨ ਦੇ ਵਿੱਚ ਜਿਹੜੀ ਕਿ ਇਕੱਠੀ ਕਰਕੇ ਜੇ ਉਹਦਾ ਅਲੱਗ-ਅਲੱਗ ਥਾਵਾਂ ਦੇ ਉੱਪਰ ਵੀ ਹੈਗਾ ਇੱਕ ਜਗ੍ਹਾ ਇਕੱਠੀ ਕਰਕੇ 30 ਏਕੜ ਉਹਨੂੰ ਦੇ ਦਿੱਤੀ ਜਾਊਗੀ ਜਿਹਦੇ ਵਿੱਚ ਉਹ ਖੁਦ ਆਪ ਡਿਵੈਲਪਰ ਬਣ ਕੇ ਐਂਟਰਪ੍ਰੈਨਿਅਰ ਬਣ ਕੇ ਉਹ ਡਿਵੈਲਪਮੈਂਟ ਕਰ ਸਕੂਗਾ ਉਸ 60% ਦੇ ਵਿੱਚ ਉਸ 3 ਏਕੜ ਦੇ ਵਿੱਚ 20% ਗਰੁੱਪ ਹਾਊਸਿੰਗ ਨੂੰ ਅਲਾਊਡ ਹੋਏਗਾ ਉਹਦੇ ਚ 5% ਕਮਰਸ਼ੀਅਲ ਅਲਾਊਡ ਹੋਏਗਾ ਔਰ ਬਾਕੀ ਇਹ ਜਿਹੜਾ ਸਰਕਾਂ ਔਰ ਪਾਰਕ ਛੱਡ ਕੇ ਬਾਕੀ ਇਹ ਜਿਹੜਾ 65% ਉਹਨੂੰ ਉਹ ਪਲੋਟਡ ਜੋ ਹੈ ਪਲੋਟਸ ਉਹ ਬਣਾ ਕੇ ਕੱਟ ਕੇ ਉਹ ਵੇਚ ਸਕੇਗਾ ਸੋ ਮੈਂ ਸਮਝਦਾ ਹਾਂ ਇਸ ਇਸ ਦੇ ਵਿੱਚ ਸਾਰੀ ਜਿਹੜੀ ਆਊਟਰ ਡਵੈਲਪਮੈਂਟ ਹੈ ਉਹ ਸਾਰੀ ਦੀ ਸਾਰੀ ਸਰਕਾਰ ਕਰੇਗੀ ਵਿਭਾਗ ਕਰੇਗਾ ਔਰ ਜੋ ਇਨਰ ਡਵੈਲਪਮੈਂਟਸ ਨੇ ਕੋਈ ਇੰਟਰਨਲ ਰੋਡਸ ਨੇ ਉਹ ਸਾਰਾ ਉਹਨੇ ਆਪ ਕਰਨਾ ਪਰ ਜਿੰਨਾ ਬਾਹਰ ਦਾ ਇਨਫਰਾਸਟ੍ਰਕਚਰ ਹੈ ਚਾਹੇ ਉਹ ਆਊਟਰ ਰੋਡਸ ਨੇ ਚਾਹੇ ਉਹ ਚਾਹੇ ਉਹ ਐਸਟੀਪੀ ਹੈ ਇਹਦੇ ਵਿੱਚ ਉਹਨੂੰ ਈਡਬਲਯੂਐਸ ਲਈ ਛੱਡਣ ਦੀ ਲੋੜ ਨਹੀਂ ਇਹਦੇ ਲਈ ਉਹ ਜਿੰਨਾ ਜਿੰਨਾ ਬਾਹਰਲੇ ਕੰਮ ਨੇ ਉਹ ਸਾਰੇ ਸਰਕਾਰ ਕਰੇਗੀ ਪਰ ਉਹ ਚ ਪਾਰਕ ਔਰ ਸੜਕਾਂ ਦੇ ਜਿਹੜਾ ਉਹ ਉਹਨੇ ਛੱਡਨੇ ਤੋਂ ਮੈਂ ਸਮਝਦਾ ਕਿ ਇਹ ਇੱਕ ਇਹੋ ਜੀ ਪਾਲਿਸੀ ਹੈ ਜਿਹੜੀ ਕਿ ਸਭ ਤੋਂ ਵੱਧ ਜ਼ਮੀਨ ਮਾਲਕ ਕਿਸਾਨਾਂ ਦੇ ਲਈ ਔਰ ਫਿਰ ਉਸ ਤੋਂ ਬਾਅਦ ਜਿਹੜੇ ਜਿੰਨਾ ਲੋਕਾਂ ਨੇ ਉੱਥੇ ਅਫੋਰਡੇਬਲ ਹਾਊਸਿੰਗ ਹੁਣ ਹੁੰਦਾ ਕੀ ਸੀਗਾ ਪਿਛਲੀਆਂ ਸਰਕਾਰਾਂ ਦੇ ਵਿੱਚ ਕਿ ਜਾਂ ਤਾਂ ਇਹੋ ਜਿਹੇ ਮੈਗਾ ਪ੍ਰੋਜੈਕਟ ਬਣਾ ਦਿੱਤੇ ਜਾਂਦੇ ਸੀਗੇ ਅਲਾਉ ਕੀਤੇ ਜਾਂਦੇ ਸੀਗੇ ਜਿਸ ਜਿਹੜੇ ਵੱਡੇ ਬਿਲਡਰ ਨੇ ਵੱਡੇ ਲੈਂਡ ਸ਼ਾਰਚ ਨੇ ਉਹਨਾਂ ਨੂੰ ਅਲਾਉ ਹੁੰਦਾ ਸੀਗਾ ਜਾਂ ਫਿਰ ਇਨਲੀਗਲ ਕਲੋਨੀਆ ਦੇ ਰੂਪ ਦੇ ਵਿੱਚ ਤਕਰੀਬਨ 14000 ਕਲੋਨੀਆ ਪਿਛਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਬਣ ਚੁੱਕੀਆਂ ਡਿਵੈਲਪ ਹੋ ਚੁੱਕੀਆਂ ਇਸ ਪਾਲਿਸੀ ਦੇ ਜ਼ਰੀਏ ਕਿਸਾਨਾਂ ਨੂੰ ਜ਼ਮੀਨ ਮਾਲਕਾਂ ਨੂੰ ਖੁਦ ਆਪ ਡਿਵੈਲਪਰ ਬਿਜ਼ਨਸਮੈਨ ਐਂਟਰਪ੍ਰੈਨਿਅਰ ਬਣਨ ਦੀ ਉਹ ਵੀ ਉਹਨੂੰ ਉਹਨਾਂ ਨੂੰ ਇਜਾਜ਼ਤ ਹੈ ਉਹਨਾਂ ਨੂੰ ਪ੍ਰਮੋਟ ਕੀਤਾ ਜਾਏਗਾ ਔਰ ਮੈਂ ਫੇਰ ਦੁਬਾਰਾ ਸਪਸ਼ਟ ਕਰ ਦੇਣਾ ਚਾਹੁੰਦਾ ਔਰ ਇਹ ਖਾਸ ਤੌਰ ਤੇ ਮੈਂ ਉਹਨਾਂ ਲੋਕਾਂ ਨੂੰ ਐਡਰੈਸ ਕਰ ਰਿਹਾ ਆਪੋਜੀਸ਼ਨ ਪਾਰਟੀਆਂ ਵਾਲਿਆਂ ਨੂੰ ਯਾ ਕੁਝ ਕੁ ਕਿਸਾਨ ਵੀਰਾਂ ਨੂੰ ਜਿਹੜੇ ਕਨਫਿਊਜ਼ ਕਰ ਰਹੇ ਨੇ ਉਹਨਾਂ ਨੂੰ ਮਿਸ ਗਾਈਡ ਕਰ ਰਹੇ ਨੇ ਕਿ ਜੀ ਤੁਹਾਡੀ ਲੈਂਡ ਗ੍ਰਾਬ ਹੈ ਜਿਹੜੀ ਲੈਂਡ ਦੇ ਉੱਪਰ ਕਬਜ਼ੇ ਨੇ ਜਿਹੜੇ ਉਹ ਸਰਕਾਰਾਂ ਨੇ ਕਰ ਲੈਣੇ ਇਹ ਜੀ ਨਾ ਕੋਈ ਸਾਡੀ ਨੀਅਤ ਸੀ ਨਾ ਹੈ ਤੇ ਨਾ ਹੋਏਗੀ ਅਸੀਂ ਤਾਂ ਬਲਕਿ ਇਹੋ ਜੀ ਪਾਲਿਸੀ ਲੈ ਕੇ ਆਇਆ ਜਿਹਦੇ ਵਿੱਚ ਜ਼ਮੀਨ ਮਾਲਕਾਂ ਨੂੰ ਕਿਸਾਨਾਂ ਨੂੰ ਔਰ ਅਲਟੀਮੇਟ ਕੰਜ਼ਿਊਮਰਸ ਨੂੰ ਬਹੁਤ ਵੱਡੇ ਪੱਧਰ ਤੇ ਉੱਪਰ ਫਾਇਦਾ ਜਿਹੜਾ ਉਹ ਹੋਣ ਜਾ ਰਿਹਾ ਹੈ ਕੋਈ ਤੁਹਾਡਾ ਸਵਾਲ ਜੀ ਕਿਹੜਾ ਜੀ ਅੱਜ ਇਹ ਕਾਨੂੰਨ ਪਾਸ ਕੀਤਾ ਰਹੀ ਕੀਤਾ ਅਹੀ ਅੱਜ ਅੱਜ ਹੀ ਇਹੀ ਏਜੰਡਾ ਸੀ ਸਾਡਾ ਕੈਬਨਟ ਬਹੁਤ ਸਾਰੀਆਂ ਥਾਵਾਂ ਤੇ ਜਿਹੜਾ ਹੈਗਾ ਸੀ ਪਹਿਲਾਂ ਹੀ ਜਨੀਜ਼ ਤੇ ਬਿਲਡਰਾਂ ਦਾ ਲੈਂਡ ਮਾਫੀਆ ਉਹਨਾਂ ਨੇ ਜ਼ਮੀਨਾਂ ਫੰਡਾਂ ਦੇ ਵਿੱਚ ਚੋਕਰੀ ਤੇ ਉਹਨਾਂ ਨੂੰ ਪਤਾ ਰਿਹਾ ਨਹੀਂ ਪਰ ਬੰਦੇ ਚ ਜਾ ਗਏ ਤੇ ਕੰਮ ਨਾ ਕੀ ਬਣੇਗਾ ਉਹਨਾਂ ਦੇ ਬਿਆਨੇ ਨਹੀਂ ਉਹਨਾਂ ਨੇ ਕਿੱਥੇ ਚੱਕ ਲਈ ਕਿਹਨੇ ਚੱਕ ਲਿਆ ਇਹ ਤਾਂ ਬਿਆਨੇ ਬਿਆਨੇ ਪਹਿਲਾਂ ਨਹੀਂ ਨਹੀਂ ਦੇਖੋ ਇਸ ਤਰ੍ਹਾਂ ਹੈ ਕਿ ਕਿਸੇ ਨੂੰ ਸਾਨੂੰ ਨਹੀਂ ਪਤਾ ਤੁਸੀਂ ਕਿਹੜੇ ਬਿਲਡਰ ਦੀ ਔਰ ਕਿਹੜੇ ਸ਼ਹਿਰ ਦੇ ਵਿੱਚ ਗੱਲ ਕਰ ਰਹੇ ਹੋ ਹਜੇ ਫਰਸਟ ਫੇਜ਼ ਦੇ ਵਿੱਚ 27 ਥਾਵਾਂ ਦੇ ਉੱਪਰ ਇਹ ਜਿਹੜਾ ਹੈ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਇਹ ਡਿਵੈਲਪ ਕਰ ਰਿਹਾ ਹੁਣ ਉੱਥੇ ਜੇ ਕਿਸੇ ਨੇ ਖਰੀਦ ਪਰਚੇਜ਼ ਕਰ ਲਈ ਸਾਨੂੰ ਤਾਂ ਉਸ ਚੀਜ਼ ਦਾ ਆਈਡੀਆ ਨਹੀਂ ਹੈ ਮੈਂ ਤਾਂ ਇਹ ਕਿਸਾਨਾਂ ਨੂੰ ਕਹਾਂਗਾ ਜ਼ਮੀਨ ਮਾਲਕਾਂ ਨੂੰ ਕਹਾਂਗਾ ਕਿ ਤੁਹਾਨੂੰ ਕਿਸੇ ਦੇ ਚਾਂਸੇ ਚ ਆਉਣ ਦੀ ਲੋੜ ਨਹੀਂ ਤੁਸੀਂ ਆਪ ਡਿਵੈਲਪਰ ਬਣੋ ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ ਕਿ ਪਿਛਲੇ ਸਮੇਂ ਦੇ ਵਿੱਚ ਪਿਛਲੇ ਸਰਕਾਰਾਂ ਨੇ ਇਹ ਜਿਹਾ ਮਾਹੌਲ ਪੈਦਾ ਕਰ ਦਿੱਤਾ ਕਿ ਆਪ ਜਾਂ ਆਪ ਦੇ ਚਾਹੇਤਿਆਂ ਨੂੰ ਪਹਿਲੇ ਹੀ ਇੰਟੀਮੇਟ ਕਰਕੇ ਉਹਨਾਂ ਤੋਂ ਕਬਜ਼ੇ ਨੇ ਜਿਹੜੇ ਲੈਂਡ ਸ਼ਾਰਕਸ ਨੇ ਜਿਹੜੀ ਉਹ ਕਬਜ਼ੇ ਕਰ ਲੈਂਦੇ ਸੀਗੇ ਕਿਸੇ ਨੂੰ ਕਿਸੇ ਨੂੰ ਦੇ ਚਾਂਸੇ ਚ ਆ ਕੇ ਉਹਨਾਂ ਨੂੰ ਜ਼ਮੀਨ ਸਸਤੇ ਭਾਵਾਂ ਤੇ ਦੇਣ ਦੀ ਲੋੜ ਨਹੀਂ ਤੁਹਾਨੂੰ ਆਪ ਓਪਰਚੁਨਿਟੀ ਹੈ ਕਿ ਤੁਸੀਂ ਇੱਕ ਨਹੀਂ ਚਾਰ ਕਿਸਾਨ ਇਕੱਠੇ ਹੋ ਜੋ 10 ਕਿਸਾਨ ਇਕੱਠੇ ਹੋ ਜੋ ਆਪ ਡਿਵੈਲਪਰ ਬਣੋ ਆਪ ਉਹਦੇ ਵਿੱਚੋਂ ਜਦੋਂ ਕਿੱਲਿਆਂ ਤੋਂ ਗਜ਼ਾਂ ਦੇ ਵਿੱਚ ਜਾਂ ਫੁੱਟਾਂ ਦੇ ਵਿੱਚ ਜੇ ਉਹਨਾਂ ਦੀ ਜ਼ਮੀਨ बिकੂਗੀ ਤੇ ਉਹਨਾਂ ਦੇ ਪ੍ਰੋਫਿਟ ਮਾਰਜਿਨ ਦੇਖੋ ਨਾ ਜੀ ਕਿੰਨੇ ਹੋਣਗੇ ਸੋ ਉਹ ਜੋ ਜੋ ਹੋ ਚੁੱਕਿਆ ਜੇ ਕਿਸੇ ਨੇ ਕੀਤੇ ਉਹਦੇ ਬਾਰੇ ਤਾਂ ਕੀ ਕਰ ਸਕਦੇ ਹਾਂ ਪਰ ਅਸੀਂ ਪੰਜਾਬ ਦੇ ਹਰ ਬੰਦੇ ਨੂੰ ਅਸੀਂ ਐਂਟਰਪ੍ਰੀਨਿਉਰ ਬਣਾਉਣਾ ਚਾਹੁੰਦੇ ਹਾਂ ਸਰ ਇਹ ਤੋਂ ਟਰਾਂਸਪਰੈਂਸੀ ਕਿਹਦੇ ਕੋਈ ਟਾਈਮ ਟਾਈਮ ਫਰੇਮ ਰੱਖਾਜੀ ਲੋਕਾਂ ਦੇ ਅੰਦਰ ਆਪ ਇਸ ਨੂੰ ਡਵੈਲਪ ਕਰਕੇ ਦੇਵਾਂਗੇ ਕਿ ਕੰਮ ਹੋ ਜਾਵੇ ਹਾਂ ਇਹਦੇ ਵਿੱਚ ਜਿਹੜੇ ਇਹ ਸਾਰਾ ਪ੍ਰੋਸੈਸ ਹੋਏਗਾ ਇਹ ਤਕਰੀਬਨ ਸਾਲ ਤੋਂ ਡੇਢ ਸਾਲ ਦਾ ਹੋਏਗਾ ਪਰ ਫਿਰ ਵੀ ਮੈਕਸਿਮਮ ਆਊਟਲਾਈਨ ਪੀਰੀਅਡ ਜਿਹੜਾ ਉਹ 3 ਸਾਲ ਲਈ ਜਦੋਂ ਬੰਦੇ ਨੇ ਆਪਦੀ ਜ਼ਮੀਨ ਸਰਕਾਰ ਨੂੰ ਆਫਰ ਕਰ ਦਿੱਤੀ ਤੇ ਉਸ ਤੋਂ ਬਾਅਦ 3 ਸਾਲ ਤੱਕ ਉਹਨੂੰ 30000 ਰੁਪਏ ਪਰ ਏਕੜ ਜਿਹੜਾ ਉਹ ਇੱਕ ਮੁਆਵਜ਼ੇ ਦੇ ਤੌਰ ਦੇ ਉੱਪਰ ਦਿੱਤਾ ਜਾਊਗਾ ਪਰ ਇਹ ਪ੍ਰੋਸੈਸ ਜਿਹੜਾ ਹੋਏਗਾ ਉਹ ਮੈਕਸਿਮਮ 6 ਸਾਲ ਡੇਟ ਸਾਲ ਤੋਂ ਉੱਪਰ ਦਾ ਪ੍ਰੋਸੈਸ ਨਹੀਂ ਹੋਏਗਾ ਹਾਂਜੀ ਹਾਂ ਜੀ ਉਹਦਾ ਕਿਸਾਨ ਹੈਗਾ ਆ ਉਹਨੂੰ ਲਾਇਸੈਂਸ ਦੇਣਾ ਪੈਗਾ ਪ੍ਰੋਮੋਟਰ ਦਾ ਨਹੀਂ ਉਹ ਤਾਂ ਜੋ ਡਿਪਾਰਟਮੈਂਟ ਦੀ ਉਹਦੇ ਨਾਲ ਇਹਦੇ ਨਾਲ ਕੋਈ ਲਿੰਕ ਨਹੀਂ ਹੈ ਜੀ ਉਹ ਤਾਂ ਜੇ ਕਿਸੇ ਨੇ ਜੇ ਉਹ ਬਿਨ ਲਾਈਕ ਨੇ ਤਾਂ ਕੋਈ ਆਬਵੀਅਸਲੀ ਉਹ ਤਾਂ ਜੋ ਜੋ ਮੋਡੈਲਿਟੀਆਂ ਹੈਗੀਆਂ ਫਾਰਮੈਲਿਟੀਆਂ ਹੈਗੀਆਂ ਉਹ ਤੁਹਾਨੂੰ ਅਡਾਪਟ ਕਰਨੀਆਂ ਪੈਣਗੀਆਂ ਹਰ ਮਰ ਇਹਨਾਂ ਅਵੇਅਰ ਨਹੀਂ ਹੁੰਦਾ ਕਿ ਉਹਦੀ ਜਿਹੜੀ ਹੈਗਾ ਡਿਪਾਰਟਮੈਂਟ ਜਿਹੜਾ ਪੁੱਡਾ ਜਾਂ ਗਵਾਂਡਾ ਕਿਵੇਂ ਹੈਗਾ ਉਹ ਉਹਦੇ ਲਈ ਡਿਪਾਰਟਮੈਂਟ ਸਪੈਸ਼ਲ ਡਰਾਈਵ ਚਲਾਏਗਾ ਉਹਨਾਂ ਕਿਸਾਨਾਂ ਨੂੰ ਆਮ ਲੋਕਾਂ ਨੂੰ ਨੂੰ ਅਵੇਅਰ ਕਰਨ ਦੇ ਲਈ ਕਿ ਭਾਈ ਤੁਸੀਂ ਆਪ ਵੀ ਅੱਜ ਤੁਹਾਡੇ ਕੋਲੇ ਤੁਹਾਨੂੰ ਕਿਸੇ ਨੂੰ ਮਜਬੂਰੀ ਬਸ ਕਿਸੇ ਨੂੰ ਆਪਦੇ ਕੋਈ ਘੱਟ ਰੇਟਾਂ ਦੇ ਅੱਗੇ ਗਿਰ ਕੇ ਜ਼ਮੀਨ ਵੇਚਣ ਦੀ ਲੋੜ ਨਹੀਂ ਤੁਸੀਂ ਆਪ ਡਿਵੈਲਪਰ ਬਣੋ ਕੋਈ ਦਿੱਕਤ ਨਹੀਂ ਐ ਸਪੈਸ਼ਲ ਰਾਈ ਚੱਲੇਗਾ ਸਰਵਣ ਸਾਹਿਬ ਜੀ ਤੁਸੀਂ ਇਹ ਪਿਆਰੀ ਅਸਤੀ ਕਹਿ ਸਕਤੀ ਸੀ ਤੁਸੀਂ ਕਿਹਾ ਕਿ ਏਡਬੀਐਸਆ ਜਿਹੜੀ ਉਹਦੇ ਤਹਿਤ ਹੁਣ ਕਾਰ ਕਰਾਉਣੀ ਜਾਂ ਜਿਹੜੇ ਜਗ੍ਹਾ ਛੱਡਣ ਦੀ ਜ਼ਰੂਰਤ ਸੀ ਹੁਣ ਪਰਮਾਨੈਂਟ ਵੈਸਾ ਨਹੀਂ ਉਹਦੇ ਚ ਜਿਹੜੇ ਜਿਹੜੇ ਕਿਸਾਨ ਨੇ ਜਾਂ ਜਿਹੜੇ ਜ਼ਮੀਨ ਮਾਲਕ ਨੇ ਉਹਨਾਂ ਨੂੰ ਆਪ ਦੇ 60% ਦੇ ਵਿੱਚ ਛੱਡਣ ਦੀ ਲੋੜ ਨਹੀਂ ਹੈਗੀ ਉਹ ਸਰਕਾਰ ਆਪ ਦੀ ਜਗ੍ਹਾ ਜਿਹੜੀ ਹੋਊਗੀ ਉਹਦੇ ਵਿੱਚ ਛੱਡਿਆ ਜਾਏਗਾ सो डेवलप करा सरकार करेगी ना के ओ, ओ, या तो तो कि वो जो किसान है या जो बिजनेस करेगा नहीं देखिए देखिए सरकार ने अगर जो भी जमीन सरकार लेगी वो तो लीगली फ्रॉम ऑल इनकमेंसिस वो तो फ्री लेगी अगर कोई अगले ने खुद डेवलप करनी है तो वो अगला अगला लीगल इशू अपना सॉर्ट आउट करे और डेवलप करे हमें क्या दिक्कत है जी नंबर एक तो जो ये दिस लैंड पुलिंग पॉलिसी जो अभी चल रही है अगर आप पिछले 10-15-20 साल में देखें तो ये लैंड पुलिंग पॉलिसी सिर्फ और सिर्फ इट वॉज मेंट फॉर मोहाली मोहली के अलावा कहीं लैंड पुलिंग में पंजाब में डेवलपमेंट नहीं हुई जिसकी वजह से जो अनरेगुलेटेड इलीगल कॉलोनीज है वो डेवलप हुई है नंबर वन ये जो पॉलिसी है ये पैन पंजाब के लिए अक्रॉस पंजाब के लिए है ये पॉलिसी नंबर वन इसमें जो प्रोविजन हमने एक्स्ट्रा की है कि इसमें नंबर वन के पहले जब लैंड पुलिंग के लिए उन्होंने नोटिफाई कर दिया कि जी ये 200 एकड़ लैंड पुलिंग में सरकार के पास आ गई वो सरकार चाहे साल दो साल पांच साल दस साल अगर उसको उसको नहीं डेवलप कर रही तो वो किसान किसी को अपनी जमीन ना खरीद सकता था ना बेच सकता था हमने इसमें वो बार जो है वो उठा हटा दी है कि कोई बंदा आपने उसकी गर्दन पे तलवार कैसे रख दी कि आप नहीं है भैया ना बेच सकोगे ना कोई खरीद सकेगा और डेवेलप अब सरकार कर नहीं रही तो उसमें सरकार की ने खोल दिया कि आपके भी रखो या बेचो टोटली योर कॉल नंबर वन नंबर टू जो इसमें किसी ने नौ एकड़ दे दिया या पंद्रह एकड़ दे दिया उनको तीन एकड़ की या पंद्रह एकड़ के पीछे पांच एकड़ की उनको ग्रुप हाउसिंग हम उसी एरिया में डेवलप करने के लिए दे, दे देंगे पहले यह प्रोविजन नहीं थी इसके अलावा अगर पचास एकड़ से ज्यादा जमीन है वो तो वो व्यक्ति एक या उससे ज्यादा बंदे इकट्ठे होके खुद अपनी कॉलोनी जो है वहां पर काट लें उनको उनको सिक्सटी परसेंट जो है उनको वापस में तीस पचास एकड़ के पीछे तीस एकड़ उनको मिल जाएगा जिसमें वो रेजिडेंशियल कमर्शियल और ग्रुप हाउसिंग वो डेवलप कर लें सो वॉट आई मीन टू से इज कि लैंड आपकी बात ठीक है कि लैंड पुलिंग पॉलिसी पहले भी थी लेकिन लैंड पुलिंग पॉलिसी वो ऐसी थी कि जब सरकार ने नोटिफाई कर दिया तो वहां पे इकोनॉमिक एक्टिविटी डेड हो जाती थी अब इसमें डेड नहीं होएगी अगला बेचे अगला खरीदे अगला खुद डेवलप करें हमें क्या दिक्कत है उसमें एक जब में इशू हुआ कि जो एकड़ आप लोग कर रहे हैं लैंड का

इसको इसी चीज को आगे ये एम्बिग्युइटी ना होए, आगे ये काम ना होए इसी करके हम आज कह रहे हैं पंजाब के हर व्यक्ति को हर लैंड ओनर को कह रहे हैं कि भैया तुम्हें किसी को किसी दबाव में किसी डर में घबरा के किसी को लैंड बेचने की जरूरत नहीं है अगर आप खुद डेवलप करना चाहते हो एक क्या एक के पास कम है चार या पांच या दस किसान इकट्ठे हो और आप खुद डेवलप करो उसमें बहुत मॉडल जी ਰਸਪਰ ਦਾ ਬਹੁਤ ਵੱਡਾ ਮਾਡਲ ਹੈ ਪੰਜਾਬ ਸਰਕਾਰ ਇਸ ਫਾਈਨੈਂਸ਼ੀਅਲ ਕੈਪੈਸਿਟੀ ਦੇ ਵਿੱਚ ਹੈਗੀ ਹੈ ਕਿ ਇਹਨੇ ਇਹਨਾਂ ਜ਼ਿਆਦਾ ਖਰਚਾ ਗਵਰਨਮੈਂਟ ਨੂੰ ਕਰ ਪਾਏਗੀ ਸਰਕਾਰ ਦਾ ਲੋਨ ਲੈ ਕੇ ਛੇ ਲੱਖ ਡੀਐਮਏ ਸੈਕਟਰ ਸਰਕਾਰ ਨਾਲ ਇਹ ਤੁਸੀਂ ਵੇਖਿਓ ਜੀ ਇਹ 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 ਜਿਹੜਾ ਇਹ ਸੈਲਫ ਸਸਟੇਨਿੰਗ ਮਾਡਲ ਹੈ ਜੀ ਇਹਦੇ ਵਿੱਚ ਨਹੀਂ ਸਰਕਾਰ ਦਾ ਪੈਸਾ ਲੱਗੂਗਾ ਜੀ ਪਰ ਸਰਕਾਰ ਕੋਲ ਜਦੋਂ ਜਿਹੜਾ ਇਲੀਗਲ ਕਲੋਨੀਆ ਦਾ ਕੰਮ ਚੱਲ ਰਿਹਾ ਹੈ ਲੋਕਾਂ ਨੂੰ ਪੈਸਾ ਆਵੇ ਜਾਂ ਨਾ ਆਵੇ ਉਹ ਉਹ ਸੈਕੰਡਰੀ ਹੈ ਪਰ ਨੰਬਰ 1 ਆਮ ਲੋਕਾਂ ਨੂੰ ਚੂਨਾ ਨਾ ਲੱਗੇ ਔਰ ਸਰਕਾਰ ਨੂੰ ਚੂਨਾ ਨਾ ਲੱਗੇ ਇਹਦੇ ਵਿੱਚ ਜੋ ਲੈਂਡ ਓਨਰ ਹੈ ਉਹਨੂੰ ਵੀ ਬੈਨੀਫਿਟ ਹੋਊਗਾ ਜਿਹੜਾ ਅਲਟੀਮੇਟ ਜਿਹਨੇ ਘਰ ਲੈਣਾ ਉਹਨੂੰ ਵੀ ਬੈਨੀਫਿਟ ਹੋਊਗਾ ਔਰ ਜਦੋਂ ਸੁਣੋ ਸੁਣੋ ਜਦੋਂ ਇਕਨੋਮਿਕ ਐਕਟੀਵਿਟੀ ਕਿਸੇ ਸਟੇਟ ਦੇ ਵਿੱਚ ਚੱਲਦੀ ਹੈ ਤੇ ਉਹਦਾ ਡੈਫੀਨਿਟਲੀ ਸਰਕਾਰ ਨੂੰ ਬਹੁਤ ਵੱਡੇ ਐਡਵਾਂਟੇਜਸ ਹੁੰਦੇ ਨੇ ਜਦੋਂ ਸੇਲ ਪਰਚੇਜ਼ ਹੋਊਗੀ ਉਦੋਂ ਸਟੈਂਪ ਡਿਊਟੀ ਸਾਨੂੰ ਆਊਗੀ ਕਿੰਨਾ ਗ੍ਰੈਂਟ ਹੈਗਾ ਤੇ ਕਿੰਨਾ ਬਜਟ ਹੈਗਾ ਤੁਹਾਡਾ ਕਿੰਨਾ ਨਹੀਂ ਦੇਖੋ ਇਹ ਇਹਦੀ ਇਹਦੀ ਇਸ ਅੱਜ ਦੇ ਕਾਨੂੰਨ ਮੁਤਾਬਕ ਮੈਂ ਤੁਹਾਨੂੰ ਫਿਗਰ ਨਹੀਂ ਦੱਸ ਸਕਦਾ ਕਿ ਕਿੰਨਾ ਫਾਇਦਾ ਹੋਏਗਾ ਪਰ ਮੈਂ ਇਹ ਕਹਿਣਾ ਕਿ ਜਦੋਂ ਕੋਈ ਇਕਨੋਮਿਕ ਐਕਟੀਵਿਟੀ ਚੱਲਦੀ ਹੈ ਲੋਕਾਂ ਨੂੰ ਫਾਇਦਾ ਸਰਕਾਰ ਨੂੰ ਫਾਇਦਾ ਫਾਈਨੈਂਸ਼ੀਅਲੀ ਵੀ ਹੁੰਦਾ ਹੈ ਔਰ ਸਰਕਾਰ ਨੂੰ ਫਾਇਦਾ এমਪਲੋਇਮੈਂਟ ਜਨਰੇਸ਼ਨ ਦੇ ਨਾਲ ਵੀ ਹੁੰਦਾ ਹਜ਼ਾਰਾਂ ਲੱਖਾਂ ਲੋਕਾਂ ਨੂੰ ਇਸ ਪਾਲਿਸੀ ਦੇ ਨਾਲ ਫਾਇਦਾ ਜਿਹੜਾ ਉਹ ਹੋਣ ਜਾ ਰਿਹਾ ਕੋਈ ਪਾਛੇ ਬਣਾਈਆ ਕੋਈ ਫਾਇਦਾ ਨਫਾ ਨੁਕਸਾਨ ਖਰਚ ਪੁੱਛਦਾ ਮੈਂ ਤੁਹਾਨੂੰ ਦੱਸੀ ਤਾਂ ਜਾਣੇ ਤੁਸੀਂ ਨੂੰ ਤੁਸੀਂ ਹੁਣ ਫਿਗਰ ਹੁਣ ਮੈਨੂੰ ਸੁਣੋ 27 ਸ਼ਹਿਰਾਂ ਦੇ ਵਿੱਚ ਫਰਸਟ ਫੇਜ਼ ਦੇ ਵਿੱਚ ਡਵੈਲਪਮੈਂਟ ਹੋ ਰਹੀ ਹੈ ਕਿੰਨੇ ਹਜ਼ਾਰ ਏਕੜ ਹੋਊਗਾ ਤੇ ਉਹ ਕਿੰਨੇ ਹਜ਼ਾਰ ਏਕੜ ਦੇ ਵਿੱਚੋਂ ਲੋਕ ਪਲਾਟ ਪ੍ਰੇਫਰ ਕਰਨਗੇ ਕਿੰਨੇ ਗਰੁੱਪ ਹਾਊਸਿੰਗ ਪ੍ਰੇਫਰ ਕਰਨਗੇ ਕਿੰਨੇ ਉਹਦੀ ਪੂਰੀ ਪਲਾਨ ਕੋਈ 40 ਜਾਂ 100 ਜਾਂ 150 ਏਕੜ ਦੀ ਕਲੋਨੀ ਪ੍ਰੇਫਰ ਕਰਨਗੇ ਇਹ ਮੈਂ ਜਾਂ ਤੁਸੀਂ ਕਿਵੇਂ ਅਜ਼ਿਊਮ ਕਰ ਸਕਦੇ ਆ ਸੋ ਇਹ ਹਵਾਈ ਸਵਾਲ ਦਾ ਮੈਂ ਹਵਾਈ ਜਵਾਬ ਦੇਣ ਦਾ ਕੋਈ ਆਈਡੀਆ ਨਹੀਂ ਬੰਨਦਾ ਜੀ ਹਾਂ ਜੀ ਕਿਹਾ ਰਹੇ ਨੇ ਉਹ ਕਹਿੰਦੇ ਕਿ ਕਿਸਾਨ ਜਦੋਂ ਦਿੱਲੀ ਪ੍ਰੋਟੈਸਟ ਕਰ ਰਹੇ ਸੀ ਤਾਂ ਉਹਨਾਂ ਨੂੰ ਕਿਸੇ ਨੇ ਹੱਥ ਤੱਕ ਨਹੀਂ ਲਾਇਆ ਪੰਜਾਬ ਦੇ ਵਿੱਚ ਕਹਿੰਦੇ ਨਾ ਇਹ ਧਰਮ ਫੇਰੀ ਨਾਲੇ ਇਹਨਾਂ ਦੀਆਂ ਟਰਾਲੀਆਂ ਚੋਰੀ ਕਰ ਲੀਆਂ ਕਹਿੰਦੇ ਆਮ ਆਦਮੀ ਪਾਰਟੀ ਵਾਲੇ ਟਰਾਲੀ ਚੋਰਨੇ ਤੁਸੀਂ ਕਰ ਗਏ ਤਾਂ ਰਮਿਸ ਚਲੋ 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 ਉਹਨਾਂ ਦਾ ਕੰਮ ਹੈ ਉਹ ਕਹਿਣਾ ਹੁਣ ਜੇ ਮੈਂ ਉਹਨਾਂ ਦੇ ਬਸਾਂ ਵਾਲੇ ਬਾੜੀਆਂ ਤੇ ਜਾਵਾਂ ਫਿਰ ਚੰਗੇ ਰਹਿਣਗੇ ਉਹ ਸੋ ਇਸ ਕਰਕੇ ਰਾਜੇ ਵੜਿੰਗ ਦੇ ਜੀ ਬਿੱਟੂ ਜੀ ਜੀ ਆਪਾਂ ਗੱਲ ਕਰੀਏ ਤੇ ਇਹ ਨਾ ਗੱਲਾਂ ਦਾ ਕੋਈ ਫਾਇਦਾ ਨਹੀਂ ਹੈ ਉਹਨਾਂ ਨੂੰ ਕਹੋ ਕਿ ਡਿਵੈਲਪਮੈਂਟ ਦੇ ਮੁੱਦੇ ਤੇ ਉੱਪਰ ਜਿਹੜਾ ਹੈ ਉੱਤਰਨ ਲੁਧਿਆਣਾ ਬਾਈ ਇਲੈਕਸ਼ਨ ਦੇ ਵਿੱਚ ਔਰ ਹਾਂਜੀ ਕੀ ਪਾਲਿਸੀ ਹੈ ਹੂੰ ਇਹਦੀ ਕੰਪਨਸੇਸ਼ਨ ਦਾ ਕੀ ਕੌਂਟਰ ਹੈ ਕਿ ਮੈਂ ਤੁਹਾਨੂੰ ਦੱਸੇ ਜੀ ਕੰਪਨਸੇਸ਼ਨ ਜਿਹੜਾ ਹੈਗਾ ਉਹ ਪੂਲਿੰਗ ਦੇ ਵਿੱਚ 1 ਏਕੜ ਪਿੱਛੇ 1000 ਗਾਜ਼ ਰੈਜ਼ੀਡੈਂਸ਼ੀਅਲ ਔਰ 200 ਗਾਜ਼ ਹੈ ਜਿਹੜਾ ਉਹ ਕਮਰਸ਼ੀਅਲ ਦਿੱਤਾ ਜਾਏਗਾ। ਹਮਨ ਜੀ ਦੋ ਸਵਾਲ ਮਰੇ। ਹਮਨ ਜੀ ਦੋ ਸਵਾਲ ਹੈ ਪਲੀਜ਼। ਇੱਕ ਤਾਂ ਅਕਾਲੀ ਦਲ ਦੇ ਵਲੇ ਵੀ ਕੌਨ ਸੀ ਐਸਸੀ ਉਹ ਇਸ ਦੇ ਵਿੱਚ ਕੀ ਤਫਸੀਲ ਹੈ ਤੁਹਾਡੇ ਅਰੇ ਚ। ਸੁਤਰਾ ਇੰਡਸਟਰੀ ਪਲਾਟਨਾ ਸਕੈਂਡਲ ਹੋਇਆ ਸੀ ਬੱਡੀ ਫਕਰ ਤੇ। ਮੈਂ ਸਤਾਰੀਆਂ ਵਿੱਚ ਉਹਦਾ ਕੀ ਫਰਕ ਹੈ ਮੈਂ ਤੁਹਾਨੂੰ ਦੱਸਿਆ ਤਾਂ ਹੈ ਜੀ ਤੁਸੀਂ ਹੁਣੇ ਮੈਂ ਦੱਸ ਕੇ ਹਟਿਆ ਕਿ ਇਹਦੇ ਵਿੱਚ ਜਿਹੜੇ ਪਹਿਲਾਂ ਪਾਲਸੀ ਆ ਉਹਦੇ ਦਾ ਤੇ ਹੁਣ ਇਸ ਦਾ ਕੀ ਫਰਕ ਹੈ ਉਹਦੇ ਵਿੱਚ ਸਰਕਾਰ ਨੋਟੀਫਾਈ ਕਰ ਦਿੰਦੀ ਸੀ ਮੁੜ ਕੇ ਸੇਲ ਪਰਚੇਜ਼ ਬੰਦ ਹੋ ਜਾਂਦੀ ਸੀਗੀ ਉਹਦੇ ਵਿੱਚ ਕਿਸੇ ਨੂੰ ਗਰੁੱਪ ਹਾਊਸਿੰਗ ਲਈ ਨਹੀਂ ਮਿਲਦਾ ਸੀਗਾ ਉਹਦੇ ਵਿੱਚ ਕਿਸੇ ਨੂੰ ਪਲਾਨਡ ਕਲੋਨੀ ਜਿਹੜੀ ਉਹ ਡਿਵੈਲਪ ਕਰਨ ਦੀ ਓਪਰਚੁਨਿਟੀ ਵੀ ਇਹ ਚੋਂ ਸਾਰੀ ਮਿਲੇਗੀ ਬਹੁਤ ਬਲੈਂਕ ਰਵਨੀਸ਼ ਬਿੱਟੂ ਕਹਿੰਦੇ ਨੇ ਕਿ ਲੁਧਿਆਣਾ ਚ ਭਾਜਪਾ ਆਪਰੇਸ਼ਨ ਸੰਧੂਰ ਜਿਹੜਾ ਉਹ ਮੁਤਾ ਰਹੇਗਾ ਉਸ ਨੂੰ ਲੈ ਕੇ ਤੁਸੀਂ ਪਰ ਨਾਲ ਉਹਨੇ ਕਿਹਾ 2027 ਜੇ ਅਸੀਂ ਸਰਕਾਰ ਵੀ ਆਪਣੀ ਬਣਾਉਣੀ ਨਹੀਂ ਚਲੋ ਉਹਦਾ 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 ਇਹ ਜਦੋਂ ਇਲੈਕਸ਼ਨ ਲੜ ਰਹੇ ਸੀ ਕਿ ਪਾਰਲੀਮੈਂਟ ਦੀ ਉਹਦੋਂ ਵੀ ਕਹਿੰਦੇ ਸੀ ਕਿ ਜਿੰਨਾ ਕਸੋ ਜਿੰਨਾ ਤੱਕ ਬੰਦਾ ਹਾਰ ਨਹੀਂ ਜਾਂਦਾ ਨਾ ਉਦੋਂ ਤੱਕ ਜਿੱਤੇ ਹੀ ਹੁੰਦਾ ਰਹਿ ਗਿਆ ਸਾਨੂੰ ਹੋਰ ਮੁੱਦਾ ਰਹਿ ਗਿਆ ਜੋ ਉਹ ਕਹਿੰਦੇ ਚੰਗੀ ਗੱਲ ਹੈ ਜੀ ਰਹਿਣਾ ਚਾਹੀਦਾ ਉਸ ਦੀ ਦਿੱਕਤ ਇੱਕ ਡਰੱਗਸ ਨੂੰ ਲੈ ਕੇ ਸਵਾਲ ਹੈ ਬਕਿੰਡਾ ਦੇ ਵਿੱਚ ਇੱਕ ਪਿੰਡ ਵਾਲਿਆਂ ਨੇ ਆਪਣੇ ਪਿੰਡ ਤੇ ਬੋਲ ਲਗਾਤਾ ਕਿ ਸਾਡਾ ਪਿੰਡ ਬਕਾਉ ਹੈ ਉੱਥੇ ਕੀ ਹੋਇਆ ਨਕਾ ਤਸਕਰਾਂ ਨੇ ਇੱਕ ਐਕਟ ਆਰਮੀਨ ਲਿਗਾ ਉਹਦੀ ਲੱਤਾਂ ਖੜਦੀ ਦੇ ਕੋਈ ਅਸਰਾ ਹੈ lettes me be very clear ਕਿ ਉਹ ਸਮਾਂ ਸੀ ਪੰਜਾਬ ਦੇ ਵਿੱਚ ਕਿਸੇ ਟਾਈਮ ਅਕਾਲੀ ਦਲ ਤੇ ਕਾਂਗਰਸ ਵਾਲਿਆਂ ਨੇ ਕ੍ਰੀਏਟ ਕੀਤਾ ਹੋਇਆ ਕਿ ਜਿੱਥੇ ਪੁਸ਼ਤਪਰਾਹੀ ਕਰਦੀ ਸੀ ਸਰਕਾਰ ਔਰ ਲੀਡਰ ਨਸ਼ਾ ਤਸਕਰਾਂ ਦੀ ਅੱਜ ਨਸ਼ਾ ਤਸਕਰ ਨੇ ਜਿਹੜੇ ਉਹ ਤੁਹਾਨੂੰ ਪੰਜਾਬ ਦੇ ਵਿੱਚ ਲੱਭਦੇ ਨਹੀਂ ਹੈਗੇ ਜੇ ਕਿਤੇ ਕੋਈ ਇਹੋ ਜਿਹਾ ਇਨਸੀਡੈਂਟ ਹੋਇਆ ਤੇ ਪੁਲਿਸ ਨੂੰ ਸਰਕਾਰ ਵੱਲੋਂ ਬੜੀਆਂ ਕਲੀਅਰ ਸਖਤ ਹਦਾਇਤਾਂ ਨੇ ਕਿਸੇ ਨਾਲ ਕੋਈ ਲਿਹਾਜ਼ ਨਹੀਂ ਕਰਨੀ ਹੈਗੀ ਕਿਸੇ ਵੀ ਚਾਹੇ ਕੋਈ ਵੱਡਾ ਹੋਵੇ ਛੋਟਾ ਹੋਵੇ ਕੋਈ ਕੋਈ ਪੁਲਿਸ ਅਫਸਰ ਹੋਵੇ ਕੋਈ ਪੋਲਿਟਿਕਲ ਬੰਦਾ ਹੋਵੇ ਕਿਸੇ ਨਾਲ ਕੋਈ ਲਿਆਦ ਨਹੀਂ ਕਰਨੀ ਸੋ ਮੇਰੇ ਕਹਿੰਦਾ ਮਤਲਬ ਹੈ ਕਿ ਜੇ ਕੋਈ ਅਜਿਹੀ ਗੱਲ ਹੋਈ ਹੈ ਤਾਂ ਇਸ ਸਾਰੇ ਜੋ ਕੰਡੇ ਪਿਛਲੇ ਸਰਕਾਰਾਂ ਬੀਜ ਕੇ ਗਈਆਂ ਨੇ ਉਹਨਾਂ ਨੂੰ ਚੁਗਣ ਦੀ ਟਾਈਮ ਤਾਂ ਲੱਗਦਾ ਪਰ ਇਹ ਇਹ ਜੇ ਕੋਈ ਅਜਿਹਾ ਇਨਸੀਡੈਂਟ ਹੋਵੇ ਮੇਰੇ ਧਿਆਨ ਦੇ ਵਿੱਚ ਨਹੀਂ ਆ ਪਰ ਡੈਫੀਨਿਟਲੀ ਕੋਈ ਕਿਸੇ ਨਾਲ ਗਲਿਆਜ਼ ਨਹੀਂ ਹੋਏਗੀ ਜੀ ਹਰੋੜਾ ਸਾਹਿਬ ਇੱਕ ਜਿਹੜਾ ਐਤ ਨਾਲ ਦੋ ਟਰੱਕ ਸਾਡੇ ਪੜੇ ਗਏ ਸੀਗੇ ਹੁਣ ਟ੍ਰਾਂਸਪੋਰਟ ਤੁਸੀਂ ਅੱਜ ਜਿਹੜੀ ਗੱਲ ਹੈ ਉਹਦੇ ਕਰੋ ਜੀ ਤੁਸੀਂ ਲੈ ਤੁਸੀਂ ਲੈਂ ਪੁਲੀ ਪਾਲਿਸੀ ਦੀ ਗੱਲ ਕਰੋ ਤੁਸੀਂ ਠੀਕ ਹੈ ਜੀ ਓਕੇ ਥੈਂਕ ਯੂ